ਵਾਲਿਓ, ਮਾਪਿਆਂ ਦੀ ਹੁੰਦੀ ਠੰਡੀ ਛਾਂ। ਮਰ ਜਾਂਦੇ ਮਾਪੇ ਤੇ ਜਹਾਨ ਸੁੰਨਾ ਹੋ ਜਾਂਦਾ ਏ, ਗਲ ਨਾਲ ਲਾਵੇ ਕੋਈ ਨਾ। ਕੋਈ ਗਲ ਨਾਲ ਨਹੀਂ ਲਾਉਂਦਾ। ਦਸ ਦਿਨ ਤੇ ਚਲੋ ਅਸੀਂ ਸਾਰੇ ਹੀ ਕਵਾਂਗੇ ਤੁਹਾਡੇ ਨਾਲ ਆ, ਤੁਹਾਡੇ ਨਾਲ ਆ, ਟੈਨਸ਼ਨ ਨਾ ਲਓ, ਚਿੰਤਾ ਨਾ ਕਰੋ। ਜਦੋਂ ਬਾਰ੍ਹਵਾਂ ਤੇਰ੍ਹਵਾਂ ਦਿਨ ਚੜ੍ਹਦਾ ਹੈ ਨਾ, ਫਿਰ ਨਹੀਂ ਕੋਈ ਪੁੱਛਦਾ ਕਿ ਭਾਈ ਤੁਹਾਡਾ ਹਾਲ ਕੀ ਹੈ। ਇੱਕ ਮਾਂ ਪਿਓ ਹੀ ਹੁੰਦੇ ਨੇ ਜਿਹੜੇ ਪੁੱਛਦੇ ਨੇ। ਮਰ ਜਾਂਦੇ ਮਾਪੇ ਤੇ ਜਹਾਨ ਸੁੰਨਾ ਹੋ ਜਾਂਦਾ ਏ, ਗਲ ਨਾਲ ਲਾਵੇ ਕੋਈ ਨਾ। ਸੁਣੋ ਜੱਗ ਵਾਲਿਓ, ਮਾਪਿਆਂ ਦੀ ਹੁੰਦੀ ਠੰਡੀ ਛਾਂ। ਮਾਪਿਆਂ ਦੇ ਬਾਝੋਂ ਕੋਈ ਨਾ ਬੱਚਿਆਂ ਨੂੰ ਪਾਲਦਾ ਏ, ਮਾਪਿਆਂ ਦੀ ਹੁੰਦੀ ਠੰਡੀ ਛਾਂ। ਸੁਣੋ ਜੱਗ ਵਾਲਿਓ, ਮਾਪਿਆਂ ਦੀ ਹੁੰਦੀ ਠੰਡੀ ਛਾਂ। ਬਾਕੀ ਸਾਰਾ ਗੀਤ ਉਹ ਰਿਕਾਰਡਿੰਗ ਹੋਇਆ, ਉਹ ਨੈਟ ਤੇ ਚੜੇ ਨੇ, ਕੈਸਟਾਂ ਨੇ ਸਾਰੀਆਂ। ਬਾਕੀ ਜੋ ਵਿਆਕਰਨ ਹੈ, ਕਥਾ ਵਿਚਾਰ ਹੈ, ਇੱਥੋਂ ਦੀ ਪ੍ਰਦੇਸ਼ਾਂ ਦੀ ਸਾਰੀ ਰਿਕਾਰਡਿੰਗ ਹੋਈ ਹੈ। ਕਰਨਗੇ ਸਤਿਗੁਰੂ ਜੀ ਕਿਰਪਾ। ਜਿੰਨਾ ਸਮਾਂ ਸੀਗਾ ਸਾਨੂੰ ਸਮੇਂ ਦੀ ਸਮਾਪਤੀ ਹੈ। ਆਓ ਸਾਰੀਆਂ ਸੰਗਤਾਂ।